ਹਲਕਾ ਰਾਮਪੁਰਾ ਫੂਲ ਦੇ ਵਿੱਚ ਇਹ ਛੇਵਾਂ ਕੈਂਪ ਹੈ। ਟੋਟਲ ਅਸੀਂ 50 ਕੈਂਪ ਹਲਕੇ ਦੇ ਵਿੱਚ ਲਾਉਣੇ ਆ, ਤਾਂ ਕਿ ਕੋਈ ਵੀ ਇਨਸਾਨ ਇਹਨਾਂ ਸਕੀਮਾਂ ਤੋਂ ਵਾਂਝਾ ਨਾ ਰਹੇ, ਹਰ ਤਰ੍ਹਾਂ ਉਹਨੂੰ ਉਹ ਰਾਹਤ ਮਿਲੇ, ਹਰ ਤਰ੍ਹਾਂ ਉਸ ਸਕੀਮ ਦਾ ਉਹਨੂੰ ਲਾਹਾ ਮਿਲੇ। ਸੋ ਅੱਜ ਤੇ ਇਹ ਕੈਂਪ ਹੈ ਜਿਹੜਾ ਬਿਲਕੁਲ ਫ੍ਰੀ ਹੈ, ਫ੍ਰੀ ਆਫ ਕਾਸਟ, ਕਿਸੇ ਤੋਂ ਕੋਈ ਖਰਚਾ ਨਹੀਂ ਲਿਆ ਜਾ ਰਿਹਾ।
ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਸ਼ਹਿਰ ਰਾਮਪੁਰਾ ਫੂਲ ਦੇ ਗਾਂਧੀ ਨਗਰ ਦੇ ਵਿੱਚ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਸੈਂਟਰ ਸਰਕਾਰ ਦੀ ਟੀਮ ਵੱਲੋਂ ਇੱਕ ਲੋਕ ਭਲਾਈ ਕੈਂਪ ਲਗਾਇਆ ਗਿਆ ਹੈ। ਇਸ ਕੈਂਪ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਜੋ ਸੁਵਿਧਾਵਾਂ ਹਨ, ਸੈਂਟਰ ਸਰਕਾਰ ਵੱਲੋਂ ਮੁਹੱਈਆ ਕਰਵਾਈਆਂ ਜਾ ਰਹੀਆਂ ਹਨ। ਆਓ, ਇਸ ਸੁਵਿਧਾਵਾਂ ਦੇ ਬਾਰੇ ਹੋਰ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਅਤੇ ਹੋਰ ਜਾਣਕਾਰੀ ਜਾਣਨ ਦੇ ਲਈ ਆਪਾਂ ਇੱਥੇ ਬੈਠੇ ਇਸ ਕੈਂਪ ਦੇ ਜੋ ਮੈਂਬਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਜੋ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਅਗਵਾਈ ਹੇਠ ਦੇਸ਼ ਦੀ ਤਰੱਕੀ, ਖੁਸ਼ਹਾਲੀ ਤੇ ਉੱਨਤੀ ਦੇ ਲਈ ਲੋਕ ਭਲਾਈ ਸਕੀਮਾਂ ਚੱਲ ਰਹੀਆਂ, ਉਹਨਾਂ ਨੂੰ ਘਰ ਘਰ ਦੇ ਵਿੱਚ ਪਹੁੰਚਾਉਣ ਦੇ ਲਈ, ਹਰ ਲੋੜਵੰਦ ਪਰਿਵਾਰ ਦੇ ਦੁਆਰ ਤੇ ਪੁੱਜਦਾ ਕਰਨ ਦੇ ਲਈ ਇਹ ਕੈਂਪਾਂ ਦਾ ਸਿਲਸਿਲਾ ਸ਼ੁਰੂ ਕੀਤਾ ਗਿਆ। ਹਲਕਾ ਰਾਮਪੁਰਾ ਫੂਲ ਦੇ ਵਿੱਚ ਇਹ ਛੇਵਾਂ ਕੈਂਪ ਹੈ। ਟੋਟਲ ਅਸੀਂ 50 ਕੈਂਪ ਹਲਕੇ ਦੇ ਵਿੱਚ ਲਾਉਣੇ ਆ, ਤਾਂ ਕਿ ਕੋਈ ਵੀ ਇਨਸਾਨ ਇਹਨਾਂ ਸਕੀਮਾਂ ਤੋਂ ਵਾਂਝਾ ਨਾ ਰਹੇ, ਹਰ ਤਰ੍ਹਾਂ ਉਹਨੂੰ ਉਹ ਰਾਹਤ ਮਿਲੇ, ਹਰ ਤਰ੍ਹਾਂ ਉਸ ਸਕੀਮ ਦਾ ਉਹਨੂੰ ਲਾਹਾ ਮਿਲੇ। ਸੋ ਅੱਜ ਇਸੇ ਤਰ੍ਹਾਂ ਹੀ ਅੱਜ ਗਾਂਧੀ ਨਗਰ ਰਾਮਪੁਰਾ ਵਿਖੇ ਇਹ ਕੈਂਪ ਲਾਇਆ ਹੋਇਆ ਔਰ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਸਾਡੇ ਭੈਣ ਭਰਾ, ਵੀਰ, ਬਜ਼ੁਰਗ ਇਹਦੇ ਵਿੱਚ ਆਪਣੇ ਜੋ ਸਕੀਮ ਦੇ ਉਹ ਯੋਗ ਨੇ, ਉਹਨੂੰ ਦਰਜ ਕਰਾਉਣ ਵਾਸਤੇ, ਆਪਣਾ ਕਾਰਡ ਇਸ਼ੂ ਕਰਾਉਣ ਵਾਸਤੇ ਆ ਰਹੇ ਨੇ। ਤੇ ਇਹ ਕੈਂਪ ਹੈ ਜਿਹੜਾ ਬਿਲਕੁਲ ਫ੍ਰੀ ਹੈ, ਫ੍ਰੀ ਆਫ ਕਾਸਟ, ਕਿਸੇ ਤੋਂ ਕੋਈ ਖਰਚਾ ਨਹੀਂ ਲਿਆ ਜਾ ਰਿਹਾ। ਪੰਜ ਮੈਂਬਰਾਂ ਦੀ ਟੀਮ ਇਹਦੇ ਵਿੱਚ ਕੰਮ ਕਰ ਰਹੀ ਹੈ। ਉਹ 9 ਤੋਂ 5 ਵਜੇ ਇਹਨਾਂ ਦਾ ਸਾਰਾ ਦਿਨ ਇੱਥੇ ਕੰਮ ਕਰਨਗੇ। 5 ਵਜੇ ਤੱਕ ਆਪਣੇ ਕਾਰਡ, ਜਿਹਨੂੰ ਵੀ ਹੋਰ ਕਿਸੇ ਤਰ੍ਹਾਂ ਦੀ ਕੋਈ ਜ਼ਰੂਰਤ ਹੈ, ਉਹ ਆਪਣੇ ਲਾਹਾ ਲੈ ਸਕਦਾ ਹੈ। ਸੋ ਮੈਂ ਸਭ ਨੂੰ ਬੇਨਤੀ ਕਰਦਾ ਕਿ ਜਿੰਨੇ ਵੀ ਕੋਈ ਸੱਜਣ ਰਹਿੰਦੇ ਆ, ਜਿਨ੍ਹਾਂ ਦਾ ਕੋਈ ਕਾਰਡ ਨਹੀਂ ਬਣਿਆ ਜਾਂ ਕਿਸੇ ਹੋਰ ਸਕੀਮ ਤੋਂ ਵਾਂਝੇ ਨੇ, ਜਾਂ ਜਿਵੇਂ ਸਾਡੀਆਂ ਭੈਣਾਂ ਦੇ ਲਈ ਟੂਲ ਕਿੱਟ ਜਿਹੜਾ ਦੇਣ ਦਾ ਪ੍ਰੋਗਰਾਮ ਹੈ, ਜਿਹਦੇ 'ਚ ਉਮਰ ਰੱਖੀ ਗਈ ਹੈ ਕਿ 18 ਸਾਲ ਤੋਂ ਵੱਧ ਹੋਵੇ, ਉਹਦੇ ਨਾਲ ਉਹਨਾਂ ਦੀਆਂ ਦੋ ਫੋਟੋ ਚਾਹੀਦੀਆਂ, ਇੱਕ ਉਹਨਾਂ ਦਾ ਆਧਾਰ ਕਾਰਡ, ਇੱਕ ਅਕਾਊਂਟ। ਉਹਨਾਂ ਨੂੰ 3 ਮਹੀਨਿਆਂ ਦੀ ਜਿਹੜੀ ਹੈ ਟ੍ਰੇਨਿੰਗ ਦਿੱਤੀ ਜਾਣੀ ਹੈ, ਫ੍ਰੀ ਟ੍ਰੇਨਿੰਗ ਹੋਏਗੀ, ਬਲਕਿ ਉਹਦਾ ਖਰਚਾ ਵੀ ਦਿੱਤਾ ਜਾਏਗਾ ਔਰ ਉਸ ਤੋਂ ਬਾਅਦ ਸਰਟੀਫਿਕੇਟ ਦੇ ਕੇ ਨਾਲ ਦੀ ਨਾਲ ਉਹਨਾਂ ਨੂੰ ਉਹਨਾਂ ਦਾ ਸਾਰਾ ਸਮਾਨ ਜਿੰਨਾ ਉਹਨੂੰ ਕਾਰੋਬਾਰ ਦੇ ਲਈ ਚਲਾਉਣ ਵਾਸਤੇ ਚਾਹੀਦਾ, ਉਹ ਜਾਰੀ ਕੀਤਾ ਜਾਏਗਾ। ਸੋ ਇਸੇ ਤਰ੍ਹਾਂ ਆਪਣੇ ਆਪ ਨੂੰ ਜਿਵੇਂ ਪੈਰਾਂ ਸਿਰ ਕਰਨ ਵਾਸਤੇ ਵਿਸ਼ਵਕਰਮਾ ਯੋਜਨਾ ਵੀ ਹੈ, ਉਹਦੇ 'ਚ ਵੀ ਹੈ, ਲੋਨ ਦੀਆਂ ਵੀ ਸਕੀਮਾਂ ਹੈ, ਸੋਲਰ ਦੀ ਵੀ ਹੈ, ਜੇ ਕਿਸੇ ਨੇ ਉਹ ਲਗਵਾਉਣਾ ਹੈ ਤਾਂ। ਸੋ ਕਿਰਪਾ ਕਰਕੇ ਸਾਰੇ ਇਹਨਾਂ ਸਕੀਮਾਂ ਦਾ ਲਾਭ ਉਠਾਉਣ। ਬਹੁਤ ਬਹੁਤ ਧੰਨਵਾਦ ਜੀ। ਸਾਰੇ ਪ੍ਰਬੰਧਕ ਸਾਹਿਬਾਨ ਦਾ ਵੀ ਬਹੁਤ ਧੰਨਵਾਦ ਕਰਦਾ ਕਿ ਬਹੁਤ ਵਧੀਆ ਸਾਰਿਆਂ ਦੇ ਪਬਲਿਕ ਦੇ ਬੈਠਣ ਦੇ ਲਈ ਪ੍ਰਬੰਧ ਕੀਤਾ ਹੈ।
ਸਾਰੇ ਇੱਥੇ ਪਤਵੰਤੇ ਸੱਜਣਾਂ ਦਾ, ਪਾਰਟੀ ਦੇ ਵੀ ਸਾਰੇ ਆਗੂ ਸਾਹਿਬਾਨ ਦਾ ਧੰਨਵਾਦ ਕਰਦਾ ਹਾਂ। ਸਾਰੇ ਪ੍ਰੈਸ ਦੇ ਪ੍ਰਤੀਨਿਧੀ ਸਾਹਿਬਾਨ ਦਾ ਵੀ ਧੰਨਵਾਦ ਕਰਦਾ ਹੋਇਆ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਕੈਂਪ ਦੇ ਵਿੱਚ ਕੁੱਲ ਕਿੰਨੀਆਂ ਸਹੂਲਤਾਂ ਨੇ ਅਤੇ ਮੁੱਖ ਸਹੂਲਤਾਂ ਕਿਹੜੀਆਂ-ਕਿਹੜੀਆਂ ਨੇ?
ਦੇਖੋ ਜੀ, ਇਹਦੇ 'ਚ ਜਿੰਨੀਆਂ ਸਕੀਮਾਂ ਚੱਲਦੀਆਂ, ਉਹ ਸਾਰੀਆਂ ਆਪਾਂ ਅਪਲਾਈ ਕਰਵਾ ਰਹੇ ਹਾਂ। ਜਿਵੇਂ ਸਭ ਤੋਂ ਜ਼ਰੂਰੀ ਹੈਗੀ ਹੈ ਹੈਲਥ ਕਾਰਡ, ਇੱਕ ਤਾਂ 70 ਸਾਲ ਤੱਕ ਹੈ ਤੇ ਜਿਹਦੇ 'ਚ ਇੱਕ ਰਾਸ਼ਨ ਕਾਰਡ ਤੇ ਆਧਾਰ ਕਾਰਡ ਦੀ ਜ਼ਰੂਰਤ ਹੈ, ਇੱਕ ਫੋਨ ਨੰਬਰ ਦੀ। ਔਰ ਇੱਕ 70 ਸਾਲ ਤੋਂ ਉੱਪਰ, ਜਿਹਦੇ 'ਚ ਇਕੱਲਾ ਸਿਰਫ ਆਪਾਂ ਨੂੰ ਆਧਾਰ ਕਾਰਡ ਹੀ ਚਾਹੀਦਾ ਤੇ ਫੋਨ ਨੰਬਰ ਚਾਹੀਦਾ, ਉਹਨੂੰ ਆਭਾ ਕਾਰਡ ਕਹਿੰਦੇ ਆ। ਫਿਰ ਈ ਸ਼ਰਮ ਕਾਰਡ ਹੈ ਜੀ। ਉਸ ਤੋਂ ਬਾਅਦ ਜਿਹੜਾ ਜਿਵੇਂ ਲੜਕੀਆਂ ਦੇ ਲਈ ਟੂਲ ਕਿੱਟ ਪ੍ਰੋਗਰਾਮ ਹੈਗਾ, ਉਹ ਟ੍ਰੇਨਿੰਗ ਦੇ ਕੇ ਅੱਗੇ ਉਹਨੂੰ ਚਾਲੂ ਕਰਨ ਦਾ। ਆਵਾਸ ਯੋਜਨਾ ਜੀ, ਜਿਹੜੀ ਪਿੱਛੇ ਵੱਡੀ ਪੱਧਰ ਤੇ ਲੋਕਾਂ ਨੇ ਅਪਲਾਈ ਕੀਤਾ ਤੇ ਉਹਦੇ 'ਚ ਹੁਣ ਉਹ ਵੈਰੀਫਿਕੇਸ਼ਨ ਚੱਲ ਰਹੀ ਹੈ। ਉਹ ਜਲਦੀ ਜਿਹੜੀ ਹੈਗੀ ਆ, ਜਿਹੜੇ ਜਿੰਨੇ ਘਰ ਉਹ ਸਾਰੇ ਮਨਜ਼ੂਰ ਹੋਏ ਤੇ ਉਹਨਾਂ ਨੂੰ ਉਹ ਕਿਸ਼ਤਾਂ ਜਿਹੜੀਆਂ ਉਹ ਸ਼ੁਰੂ ਹੋ ਜਾਣਗੀਆਂ। ਇਸੇ ਤਰ੍ਹਾਂ ਸੋਲਰ ਜੇ ਕਿਸੇ ਨੇ ਲਵਾਉਣਾ, ਜਿਵੇਂ ਆਪਦੇ ਘਰੇ ਬਿਜਲੀ ਵਾਸਤੇ, ਉਹਦੇ ਨਾਲ ਖਰਚਾ ਘਟਦਾ ਹੈ, ਬਿਜਲੀ ਦੇ ਖਰਚੇ ਜਿਹੜੇ ਬਚਦੇ ਆ, ਸਬਸਿਡੀ ਵੀ ਹੈ ਉਹਦੇ 'ਚ। ਤੇ ਬਾਕੀ ਲੋਨ ਦੀਆਂ ਸਕੀਮਾਂ, ਜੋ ਕਿਸੇ ਨੇ ਆਪਣੇ ਕੰਮ ਵਾਸਤੇ ਲੋਨ ਲੈਣੇ ਆ, ਇਸੇ ਤਰ੍ਹਾਂ ਬਾਕੀ ਵੀ ਸਾਰੀਆਂ ਜਿਹੜੀਆਂ ਸਕੀਮਾਂ ਹੈ, ਉਹ ਇੱਥੇ ਅਪਲਾਈ ਕਰਾਈਆਂ ਜਾ ਰਹੀਆਂ। ਜਿਵੇਂ ਕਿਸਾਨ ਸਨਮਾਨ ਨਿਧੀ ਯੋਜਨਾ ਹੈ, ਉਹਦੇ 'ਚ ਕਾਫੀ ਲੋਕਾਂ ਦੇ ਕੀ ਹੈ ਕਿ ਉਹ ਪੈਸੇ ਜਿਵੇਂ 2-2 ਹਜ਼ਾਰ ਰੁਪਇਆ ਆਉਂਦਾ ਹੈ ਤੇ ਉਹ ਕਈ ਟਾਈਮ ਤੋਂ ਕੋਈ ਨਾ ਕੋਈ ਅਕਾਊਂਟ ਇਨਐਕਟਿਵ ਹੋਣ ਕਰਕੇ ਜਾਂ ਆਧਾਰ ਨਾਲ ਲਿੰਕ ਨਾ ਹੋਣ ਕਰਕੇ ਜਾਂ ਕੋਈ ਫੋਨ ਨੰਬਰ ਚੇਂਜ ਹੋਣ ਕਰਕੇ ਰੁਕ ਜਾਂਦੇ ਆ। ਤੇ ਉਹ ਵੀ ਅਸੀਂ ਚਾਲੂ ਕਰਵਾ ਕੇ ਜਿਵੇਂ ਇਕੱਠੇ ਕਈਆਂ ਨੂੰ 30-30, 36-36 ਹਜ਼ਾਰ ਰੁਪਇਆ ਉਹ ਜਾਰੀ ਕਰਵਾਇਆ ਤੇ ਜਿਨ੍ਹਾਂ ਨੇ ਨਵੇਂ ਕਰਵਾਉਣਾ ਉਹ ਵੀ ਕਰਵਾ ਸਕਦਾ, ਉਹ ਵੀ ਉਸ ਸਕੀਮ ਦਾ ਜ਼ਰੂਰ ਲਾਹਾ ਲੈਣ। ਸੋ ਇਸ ਤਰ੍ਹਾਂ ਸਾਰੀਆਂ ਸਕੀਮਾਂ ਜਿਹੜੀਆਂ ਸਾਡੀ ਟੀਮ ਨੂੰ ਮਿਲ ਕੇ ਉਹਨਾਂ ਦਾ ਪੂਰਾ ਫਾਇਦਾ ਉਠਾਉਣ। ਬਹੁਤ ਮਿਹਰਬਾਨੀ ਜੀ, thank you ਜੀ।
ਹਾਂਜੀ, ਨਮਸਕਾਰ।
ਨਮਸਕਾਰ ਜੀ।
ਕੀ ਕਹਿਣਾ ਚਾਹੋਗੇ ਜੀ ਅੱਜ ਇਸ ਕੈਂਪ ਬਾਰੇ?
ਕੈਂਪ ਸਾਡਾ ਬਹੁਤ ਵਧੀਆ ਰਿਹਾ ਜੀ। ਬਹੁਤ ਲੋਕਾਂ ਨੇ ਸਾਡਾ ਸਹਿਯੋਗ ਦਿੱਤਾ। ਜੋ ਸਕੀਮਾਂ ਸੀ, ਉਹਨਾਂ ਦਾ ਲਾਭ ਉਠਾਉਣ ਵਾਸਤੇ ਆ ਜੀ, ਜਿਵੇਂ 5 ਲੱਖ ਦਾ ਕਾਰਡ ਹੋਇਆ, ਠੀਕ ਆ, ਤੇ ਟੋਲ ਸਕੀਮ ਹੋਈ, ਜਿਵੇਂ ਆਪਾਂ ਟੋਲ ਸਕੀਮ ਦਾ ਮਤਲਬ ਲੇਡੀਜ਼ ਵਾਸਤੇ ਸਿਲਾਈ ਕਢਾਈ ਦਾ, ਉਹਨਾਂ ਵਾਸਤੇ ਫਾਰਮ ਭਰੇ ਗਏ ਆਪਾਂ ਤੇ ਉਹਨਾਂ ਦੀ ਬਹੁਤ ਵਧੀਆ ਸਹਿਯੋਗ ਮਿਲਿਆ।
ਸੋ ਤੁਸੀਂ ਦੇਖ ਸਕਦੇ ਹੋ ਕਿ ਇਹ ਜੋ ਕੈਂਪ ਹੈ, ਸਵੇਰੇ 10 ਵਜੇ ਤੋਂ ਲੈ ਕੇ 9 ਵਜੇ ਤੱਕ ਲੱਗਦਾ ਹੈ। ਇਸ ਦਾ ਜੋ ਅਗਲਾ ਕੈਂਪ ਹੈ, ਕਾਫੀ ਹੀ ਰਾਮਪੁਰਾ ਫੂਲ ਦੇ ਵਿੱਚ ਬਹੁਤ ਸਾਰੇ ਕੈਂਪ ਲਗਾਏ ਜਾਣਗੇ। ਇਹਦੇ ਨਾਲ ਹੀ ਜੁੜਦਾ ਜੋ ਅਗਲਾ ਕੈਂਪ ਹੈ, ਬ੍ਰਾਹਮਣ ਸਭਾ ਦੇ ਵਿੱਚ ਲਗਾਇਆ ਜਾਏਗਾ ਰਾਮਪੁਰਾ ਫੂਲ ਦੇ ਵਿੱਚ। ਹੋਰ ਜਾਣਕਾਰੀ ਦੇ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਅਸੀਂ ਤੁਹਾਨੂੰ ਜਲਦ ਮਿਲਾਂਗੇ ਇੱਕ ਹੋਰ ਜਾਣਕਾਰੀ ਵਾਲੀ ਖਬਰ ਲੈ ਕੇ।